ਕੀ ਤੁਸੀਂ ਜਾਣਦੇ ਹੋ, ਜੀਵਨ ਵਿੱਚ ਕਈ ਵਾਰੀ ਸਾਡੀ ਖੁਸ਼ਹਾਲੀ ਤੇ ਸ਼ਾਂਤੀ ਅਚਾਨਕ ਰੁਕ ਕਿਉਂ ਜਾਂਦੀ ਹੈ? ਕੰਗਾਲੀ ਦੇ ਬੱਦਲ ਛਾਉਣ ਲੱਗਦੇ ਆ। ਇਹਦਾ ਕਾਰਨ ਸਿਰਫ ਤੁਹਾਡੀ ਕਿਸਮਤ ਨਹੀਂ, ਸਗੋਂ ਉਹ ਵਸਤੂਆਂ ਹੋ ਸਕਦੀਆਂ ਹਨ ਜੋ ਤੁਸੀਂ ਅਣਜਾਣੇ 'ਚ ਕਿਸੇ ਹੋਰ ਦੇ ਘਰੋਂ ਜਾਂ ਕਿਸੇ ਹੋਰ ਵਿਅਕਤੀ ਤੋਂ ਆਪਣੇ ਘਰ ਲਿਆਉਂਦੇ ਹੋ। ਕੀ ਤੁਸੀਂ ਵੀ ਕਦੇ ਗਲੀ 'ਚੋਂ ਮਿਲੀ ਕੋਈ ਅਜੀਬ ਚੀਜ਼ ਘਰ ਲਿਆਏ ਜਾਂ ਕਿਸੇ ਦੇ ਘਰੋਂ ਲੈ ਹੀ ਆਏ? ਤੁਹਾਨੂੰ ਉਹ ਤੋਂ ਬਾਅਦ ਕੁਝ ਗਲਤ ਮਹਿਸੂਸ ਹੋਇਆ? ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਮੈਂ ਡਾਕਟਰ ਤੇਰਾਂ ਕੌਰ ਲੈ ਕੇ ਆਈ ਹਾਂ ਜੋਤਿਸ਼ ਤੇ ਵਾਸਤੂ ਸ਼ਾਸਤਰ ਦੋਨਾਂ ਨਾਲ ਜੁੜਿਆ ਹੋਇਆ ਇੱਕ ਵੱਖਰੇ ਵਿਸ਼ੇ ਵਾਲੀ ਵੀਡੀਓ। ਕਈ ਵਾਰੀ ਨਾ ਅਸੀਂ ਸੋਚਦੇ ਹਾਂ, ਮੈਂ ਤਾਂ ਕੁਝ ਵੀ ਬੁਰਾ ਕਿਸੇ ਦਾ ਕਦੀ ਕੀਤਾ ਤਾਂ ਕੀ, ਸੋਚਿਆ ਵੀ ਨਹੀਂ, ਫਿਰ ਪੈਸਾ ਕਿਉਂ ਨਹੀਂ ਟਿਕਦਾ? ਪਰ ਜਵਾਬ ਕਿਸੇ ਚੀਜ਼ 'ਚ ਲੁਕਿਆ ਹੁੰਦਾ ਜੋ ਅਸੀਂ ਅਣਜਾਣੇ 'ਚ ਘਰ ਲਿਆਏ ਹਾਂ। ਵੈਦਿਕ ਦ੍ਰਿਸ਼ਟੀਕੋਣ ਇਸ ਨੂੰ ਕਹਿੰਦਾ ਊਰਜਾ ਮਿਸਮੈਚ। ਸਾਡੇ ਪੁਰਾਤਨ ਸ਼ਾਸਤਰ ਤੇ ਵੇਦ ਸਾਨੂੰ ਸਿਖਾਉਂਦੇ ਆ ਕਿ ਹਰ ਵਸਤੂ, ਹਰ ਸਥਾਨ, ਹਰ ਵਿਅਕਤੀ ਦੀ ਆਪਣੀ ਇੱਕ ਊਰਜਾ ਹੁੰਦੀ ਆ। ਜਦੋਂ ਕੋਈ ਵਸਤੂ ਕਿਸੇ ਦੂਸਰੇ ਵਿਅਕਤੀ ਦੀ ਮਲਕੀਅਤ ਹੇਠ ਲੰਬਾ ਸਮਾਂ ਰਹਿੰਦੀ ਆ, ਤਾਂ ਉਹ ਉਸ ਵਿਅਕਤੀ ਦੇ ਕਰਮਾਂ, ਉਹਦੀ ਗਰੀਬੀ, ਉਹਦੇ ਦੁੱਖਾਂ ਤੇ ਉਸ ਦੀ ਨੈਗੇਟਿਵਿਟੀ ਵਾਲੀਆਂ ਭਾਵਨਾਵਾਂ ਦੀ ਊਰਜਾ ਨੂੰ ਆਪਣੇ ਅੰਦਰ ਸੋਖ ਲੈਂਦੀ। ਮਹੱਤਵਪੂਰਨ ਗੱਲ ਕੀ ਆ ਕਿ ਜੇ ਉਹ ਵਸਤੂ ਕਿਸੇ ਪਰੇਸ਼ਾਨ ਜਾਂ ਕੰਗਾਲ ਵਿਅਕਤੀ ਦੀ ਆ, ਤਾਂ ਉਸ ਦੀ ਨੈਗੇਟਿਵਿਟੀ ਵਾਲੀ ਊਰਜਾ ਤੁਹਾਡੇ ਘਰ ਦੀ ਪੋਜ਼ਿਟਿਵਿਟੀ ਵਾਲੀ ਊਰਜਾ ਦੇ ਨਾਲ ਟਕਰਾਉਂਦੀ ਆ। ਇਹਨੂੰ ਹੀ ਊਰਜਾ ਮਿਸਮੈਚ ਕਹਿੰਦੇ ਆ। ਨਤੀਜਾ ਕੀ ਨਿਕਲਣਾ? ਇਹ ਊਰਜਾ ਟਕਰਾਅ ਤੁਹਾਡੇ ਘਰ ਦੀ ਬਰਕਤ ਨੂੰ ਖਤਮ ਕਰਕੇ ਕੰਗਾਲੀ ਨੂੰ ਸੱਦਾ ਦਿੰਦੀ ਆ। ਇਸ ਲਈ ਸਾਡੇ ਗ੍ਰੰਥ ਕੀ ਕਹਿੰਦੇ ਆ? ਡਾਕਟਰ ਤੇਰਾਂ ਕੌਰ ਸੱਤ ਚੀਜ਼ਾਂ ਦੱਸ ਰਹੀ ਆ ਕਿ ਕਦੇ ਵੀ ਕਿਸੇ ਦੂਸਰੇ ਵਿਅਕਤੀ ਤੋਂ, ਖਾਸ ਕਰਕੇ ਬਿਨਾਂ ਪੁੱਛੇ ਜਾਂ ਮੁਫਤ ਵਿੱਚ ਆਪਣੇ ਘਰ ਨਹੀਂ ਲਿਆਉਣੀਆਂ ਚਾਹੀਦੀਆਂ। ਕਿਹੜੀਆਂ ਨੇ ਉਹ ਸੱਤ ਚੀਜ਼ਾਂ ਜਿਹੜੀਆਂ ਕਦੇ ਵੀ ਤੁਸੀਂ ਘਰ ਨਹੀਂ ਲਿਆਉਣੀਆਂ? ਧਿਆਨ ਨਾਲ ਸੁਣਨਾ, ਵੀਡੀਓ ਦੇ ਅੰਤ ਤੱਕ ਮੇਰੇ ਨਾਲ ਬਣੇ ਰਹਿਣਾ। ਇਹ ਬੇਹੱਦ ਜ਼ਰੂਰੀ ਟੌਪਿਕ ਹੈ। ਜੇ ਤੁਹਾਡੇ ਘਰ ਇਹ ਸੱਤਾਂ ਚੋਂ ਕੋਈ ਵੀ ਚੀਜ਼ ਹੈਗੀ ਹੈ ਤਾਂ ਉਹਨੂੰ ਫਟਾਫਟ ਬਾਹਰ ਸਿੱਟ ਦਿਓ। ਅੱਧਾ ਪਲ ਵੀ ਨਹੀਂ ਲਾਉਣਾ ਸੋ ਸੋਚਣ ਲਈ ਇਸ ਵੀਡੀਓ ਨੂੰ ਸੁਣਨ ਤੋਂ ਬਾਅਦ। ਸੋ ਕਿਸੇ ਹੋਰ ਦੇ ਕੱਪੜੇ ਜਾਂ ਜੁੱਤੀਆਂ। ਜੋਤਿਸ਼ ਅਨੁਸਾਰ ਕੱਪੜੇ ਸ਼ੁੱਕਰ ਤੇ ਜੁੱਤੀਆਂ ਜਾਂ ਚੱਪਲਾਂ ਸ਼ਨੀ ਦੇ ਨਾਲ ਸੰਬੰਧਿਤ ਹੈ। ਕਿਉਂ ਨਹੀਂ ਲਿਆਉਣੀਆਂ ਚਾਹੀਦੀਆਂ? ਸ਼ਨੀ ਦੇਵ ਕਰਮਾਂ ਦਾ ਫਲਦਾਤਾ ਹੈ। ਜੁੱਤੀਆਂ ਸਾਡੇ ਸੰਘਰਸ਼ਾਂ ਤੇ ਯਾਤਰਾਵਾਂ ਦਾ ਪ੍ਰਤੀਕ ਹੈ। ਜਦੋਂ ਨਾ ਤੁਸੀਂ ਕਿਸੇ ਹੋਰ ਦੇ ਵਰਤੇ ਹੋਏ ਜੁੱਤੇ, ਜੁੱਤੀਆਂ, ਚੱਪਲਾਂ ਜਾਂ ਕੱਪੜੇ ਪਹਿਨਦੇ ਹੋ, ਤਾਂ ਜੋਤਿਸ਼ ਅਨੁਸਾਰ ਤੁਸੀਂ ਅਣਜਾਣੇ ਵਿੱਚ ਉਸ ਵਿਅਕਤੀ ਦੇ ਦੁੱਖਾਂ ਅਤੇ ਉਸ ਦੀ ਬਦਕਿਸਮਤੀ ਨੂੰ ਧਾਰਨ ਕਰ ਲੈਂਦੇ ਹੋ। ਬਹੁਤ ਡੂੰਘੀ ਗੱਲ ਹੈ, ਸਮਝ ਲਿਓ। ਨੁਕਸਾਨ ਕੀ ਹੋਣਾ? ਜੇਕਰ ਉਸ ਵਿਅਕਤੀ ਦੀ ਸ਼ਨੀ ਦੀ ਦਸ਼ਾ ਚੰਗੀ ਨਹੀਂ ਸੀ, ਤਾਂ ਤੁਹਾਡੇ ਕੰਮਾਂ ਵਿੱਚ ਵੀ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ ਤੇ ਆਰਥਿਕ ਤੰਗੀ ਵਧੇਗੀ। ਖਾਸ ਤੌਰ ਤੇ ਜੇਕਰ ਕਿਤੇ ਤੁਸੀਂ ਕਿਸੇ ਬਿਮਾਰ ਵਿਅਕਤੀ ਦੇ ਹਾਦਸੇ ਵਾਲੇ ਵਿਅਕਤੀ ਦੇ ਜਾਂ ਫਿਰ ਅਣਜਾਣੇ ਹੀ ਕਿਸੇ ਅਨਨੋਨ ਵਿਅਕਤੀ ਦੀਆਂ ਚੀਜ਼ਾਂ ਲੈ ਕੇ ਆ ਜਾਂਦੇ ਹੋ। ਹਰ ਚੀਜ਼ ਆਪਣੇ ਮਾਲਕ ਦੀ ਕਰਮ ਛਾਪ ਦੇ ਨਾਲ ਜੁੜੀ ਹੁੰਦੀ ਆ। ਉਸ ਦੀ ਬੇਚੈਨੀ, ਉਹਦੇ ਦੁੱਖ, ਉਹਦੇ ਕਰਜ਼ ਉਸ ਚੀਜ਼ 'ਚ ਤੁਹਾਡੇ ਘਰ ਵਿੱਚ ਆ ਜਾਣੀ, ਨਾਲ ਹੀ ਕਿਸੇ ਹੋਰ ਦਾ ਕਰਮ ਭਾਰ ਫਿਰ ਤੁਸੀਂ ਕਦੇ ਆਪਣੇ ਮੋਢਿਆਂ ਤੇ ਕਿਉਂ ਚੱਕੋਗੇ? ਨਹੀਂ। ਬਚਾਅ ਕੀ ਹੈ? ਜੇ ਬਹੁਤ ਹੀ ਜ਼ਰੂਰੀ ਹੈ ਤਾਂ ਨਵੇਂ ਕੱਪੜੇ ਖਰੀਦ ਲਓ, ਘੱਟ ਖਰੀਦ ਲਓ, ਸੈਕੰਡ ਹੈਂਡ ਕਿਸੇ ਤੋਂ ਕਿਉਂ ਲੈਣੇ? ਵਰਤੇ ਹੋਏ ਕੱਪੜੇ ਜਾਂ ਜੁੱਤੀਆਂ ਬਿਲਕੁਲ ਵਰਤਣ ਤੋਂ ਪਰਹੇਜ਼ ਕਰੋ। ਮੈਂ ਇੱਕ ਵੀਡੀਓ ਪਾਈ ਹੋਈ, ਉਹ ਜ਼ਰੂਰ ਦੇਖ ਲਿਓ। ਦੂਜੀ ਚੀਜ਼ ਹੈ ਵਰਤੀ ਹੋਈ ਝਾੜੂ। ਜੋਤਿਸ਼ ਅਨੁਸਾਰ ਝਾੜੂ ਨੂੰ ਧਨ ਦੀ ਦੇਵੀ ਮਾਂ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਕਿਉਂ ਨਹੀਂ ਲਿਆਉਣੀ? ਝਾੜੂ ਘਰ ਦੀ ਨੈਗੇਟਿਵਿਟੀ ਨੂੰ ਬਾਹਰ ਕੱਢਦੀ ਕਿ ਨਹੀਂ? ਰੋਜ਼ ਫੇਰਦੇ ਆ ਨਾ ਅਸੀਂ ਝਾੜੂ। ਕੂੜਾ ਕਰਕਟ ਕੀ ਹੈ? ਨੈਗੇਟਿਵਿਟੀ। ਉਸਦੇ ਘਰ ਦੀ ਸਾਰੀ ਨਕਾਰਾਤਮਕਤਾ ਜਿੱਥੋਂ ਤੁਸੀਂ ਉਹ ਝਾੜੂ ਲੈ ਆਏ, ਜਰਾ ਦੀ ਜਰਾ ਝਾੜੂ ਦਿਓ ਜੀ, ਮੈਂ ਜਰਾ ਮੋੜ ਜਾਂਦੀ ਆ, ਉਹਦੀ ਗਰੀਬੀ, ਉਹਦੀ ਕੰਗਾਲੀ, ਉਹਦੀ ਨੈਗੇਟਿਵਿਟੀ ਸਾਰੀ ਤੁਹਾਡੇ ਘਰ ਆ ਗਈ। ਮਹੱਤਵਪੂਰਨ ਕੀ ਹੈ? ਗਰੁੜ ਪੁਰਾਣ 'ਚ ਲਿਖਿਆ ਆ ਕਿ ਝਾੜੂ ਨੂੰ ਹਮੇਸ਼ਾ ਲੁਕਾ ਕੇ ਰੱਖੋ। ਆ ਮੈਂ ਡਾਕਟਰ ਤੇਰਾਂ ਕੌਰ ਦਾ ਆਪਣਾ ਤਜਰਬਾ ਹੈ, ਕਿਸੇ ਦੇ ਘਰ ਜਾਓ, ਬੜਾ ਡਰਾਇੰਗ ਰੂਮ ਬੜਾ ਸਜਾਇਆ ਬਹੁਤ ਜ਼ਿਆਦਾ, ਪਰ ਜਦੋਂ ਹੀ ਮੇਨ ਐਂਟਰੈਂਸ ਤੋਂ ਵਿਹੜੇ 'ਚ ਦਾਖਲ ਹੁੰਦੇ ਆ, ਤੁਹਾਨੂੰ ਪੰਜ ਸੱਤ ਝਾੜੂ ਤਾਂ ਖਿਲਰੇ ਹੋਏ ਜ਼ਰੂਰ ਮਿਲ ਜਾਣੇ। ਉਹ ਤੁਹਾਨੂੰ ਉਹਨਾਂ ਨੂੰ ਢੱਕ ਕੇ ਰੱਖੋ, ਤਰਤੀਬ 'ਚ ਰੱਖੋ, ਨੰਗੀ ਅੱਖ ਨਾਲ ਉਹਨੂੰ ਨਜ਼ਰ ਨਹੀਂ ਆਉਣੇ ਚਾਹੀਦੇ। ਸੋ ਕਿਸੇ ਹੋਰ ਦੇ ਘਰ ਦੀ ਵਰਤੀ ਹੋਈ ਝਾੜੂ ਲਿਆਉਣ ਦਾ ਮਤਲਬ ਆ ਉਹਦੇ ਘਰ ਦੀ ਨੈਗੇਟਿਵਿਟੀ, ਗਰੀਬੀ, ਕੰਗਾਲੀ ਨਾਲ ਤੁਸੀਂ ਲਿਆਏ ਹੋ। ਝਾੜੂ ਨੂੰ ਲੁਕਾ ਕੇ ਰੱਖੋ, ਕਦੇ ਵੀ ਕਿਸੇ ਨੂੰ ਨਾ ਗਿਫਟ ਦੇਣਾ ਆ ਤੇ ਨਾ ਹੀ ਗਿਫਟ ਦੇ ਵਿੱਚ ਝਾੜੂ ਲੈਣਾ। ਨੁਕਸਾਨ ਕੀ ਹੋਣਾ? ਇਦਾਂ ਕਰਨ ਦੇ ਨਾਲ ਮਾਂ ਲਕਸ਼ਮੀ ਨਾਰਾਜ਼ ਹੋ ਜਾਣੀ ਤੇ ਤੁਹਾਡੇ ਘਰ ਵਿੱਚੋਂ ਧਨ ਦਾ ਪ੍ਰਵਾਹ ਜਿਹੜਾ ਹੈ, ਧਨ ਦਾ ਪ੍ਰਵਾਹ ਰੁਕ ਜਾਏਗਾ। ਤੀਸਰਾ ਚੀਜ਼, ਦੂਸਰੇ ਦਾ ਧਨ ਜਾਂ ਕਰਜ਼ਾ ਜੇ ਵਾਪਸ ਨਾ ਕੀਤਾ। ਲਓ, ਉਧਾਰ ਸੁਧਾਰ ਬਣਿਆ ਸਮਾਜ 'ਚ ਰਹਿੰਦੇ ਆ, ਪੈਸੇ ਲੈਣੇ ਪੈਂਦੇ, ਕਦੀ ਲੋੜ ਪੈ ਸਕਦੀ ਇੱਕ ਦੂਜੇ ਨੂੰ। ਹਾਂ, ਮਜ਼ਾ ਤਾਂ ਤਾਂ ਜੇ ਵਾਪਸ ਕਰ ਦੋ। ਜੋਤਿਸ਼ ਕੀ ਕਹਿੰਦਾ ਹੈ ਕਿ ਧਨ ਬ੍ਰਹਿਸਪਤੀ ਭਾਵ ਗੁਰੂ ਦਾ ਤੇ ਸ਼ੁੱਕਰ ਦਾ ਇਹਨਾਂ ਨਾਲ ਜੁੜਿਆ ਹੋਇਆ, ਜਦ ਕਿ ਕਰਜ਼ਾ ਜਿਹੜਾ ਉਹ ਮੰਗਲ ਨਾਲ ਜੁੜਿਆ ਹੋਇਆ। ਕਿਉਂ ਨਹੀਂ ਲਿਆਉਣਾ ਚਾਹੀਦਾ? ਵੈਦਿਕ ਸ਼ਾਸਤਰਾਂ ਦੇ ਵਿੱਚ ਕਰਜ਼ਾ ਲੈਣ ਨੂੰ ਇੱਕ ਭਾਰੀ ਕਰਮ ਮੰਨਿਆ ਗਿਆ। ਜੇ ਤੁਸੀਂ ਕਿਸੇ ਤੋਂ ਪੈਸੇ ਉਧਾਰ ਲਏ ਆ ਤੇ ਉਹਨੂੰ ਸਮੇਂ ਤੇ ਵਾਪਸ ਨਹੀਂ ਕੀਤੇ, ਤਾਂ ਉਹ ਕਰਜ਼ਾ ਇੱਕ ਭਾਰੀ ਨੈਗੇਟਿਵ ਊਰਜਾ ਬਣ ਕੇ ਤੁਹਾਡੇ ਘਰ ਦੇ ਵਿੱਚ ਰਹੇਗੀ। ਕੀ ਹੈ ਤੁਸੀਂ ਨੁਕਸਾਨ ਕੀ ਹੋਇਆ? ਇਹ ਨਾ ਸਿਰਫ ਤੁਹਾਡੀ ਕੁੰਡਲੀ ਦੇ ਵਿੱਚ ਮੰਗਲ ਨੂੰ ਕਮਜ਼ੋਰ ਕਰੇਗਾ, ਸਗੋਂ ਗੁਰੂ ਭਾਵ ਬ੍ਰਹਿਸਪਤੀ ਦੀ ਕਿਰਪਾ ਨੂੰ ਵੀ ਰੋਕਦਾ ਹੈ। ਇਸ ਦੇ ਨਾਲ ਰਿਸ਼ਤੇ ਖਰਾਬ ਹੁੰਦੇ ਆ ਤੇ ਆਰਥਿਕ ਤੰਗੀ ਇੰਨੀ ਵੱਧ ਜਾਂਦੀ ਹੈ ਕਿ ਤੁਸੀਂ ਕਦੇ ਵੀ ਕਰਜ਼ੇ ਤੋਂ ਮੁਕਤ ਨਹੀਂ ਹੁੰਦੇ। ਉਪਾਅ ਕੀ ਹੈ? ਕਰਜ਼ਾ ਹਮੇਸ਼ਾ ਸਮੇਂ ਤੇ ਵਾਪਸ ਕਰੋ। ਜੇ ਨਹੀਂ ਕਰਦੇ ਹੋ, ਕਿਸੇ ਦੇ ਅੱਥਰੂ ਦੇਖ ਲਓ, ਕਿਸੇ ਪਰਿਵਾਰ ਦੀਆਂ ਬਦਦੁਆਵਾਂ ਤੁਹਾਡੀਆਂ ਕਈ ਪੁਸ਼ਤਾਂ ਨੂੰ ਲੈ ਡੁੱਬਣਗੀਆਂ। ਹੁਣ ਨਹੀਂ ਤਾਂ ਆਉਣ ਵਾਲੇ ਸਮੇਂ 'ਚ ਅਪੰਗ ਬੱਚੇ ਪੈਦਾ ਹੋਣੇ ਸ਼ੁਰੂ ਹੋ ਜਾਣਗੇ। ਫਿਰ ਤੁਹਾਨੂੰ ਅਹਿਸਾਸ ਵੀ ਨਹੀਂ ਹੋਣਾ ਵੀ ਤੁਹਾਡੇ ਤੋਂ ਗੁਨਾਹ ਜਾਂ ਮਾੜਾ ਕਰਮ ਕਿੱਥੇ ਹੋਇਆ, ਕਦੋਂ ਹੋਇਆ। ਚੌਥੀ ਚੀਜ਼ ਦਾ ਤਿੜਕਿਆ ਹੋਇਆ ਕੋਈ ਭਾਂਡਾ ਜਾਂ ਟੁੱਟਿਆ ਹੋਇਆ ਸ਼ੀਸ਼ਾ।
ਜੋਤਿਸ਼ ਕਹਿੰਦਾ ਟੁੱਟੇ ਹੋਏ ਬਰਤਨ ਸ਼ੁੱਕਰ ਤੇ ਟੁੱਟਿਆ ਹੋਇਆ ਦਰਪਣ ਸ਼ੀਸ਼ਾ ਰਾਹੂ ਨਾਲ ਸੰਬੰਧਿਤ ਹੈ। ਕਿਉਂ ਨਹੀਂ ਲਿਆਉਣਾ ਚਾਹੀਦਾ? ਜੇ ਤੁਸੀਂ ਕਿਸੇ ਹੋਰ ਦੇ ਘਰੋਂ ਟੁੱਟੇ ਹੋਏ ਤੜਕੇ ਹੋਏ ਭਾਂਡੇ ਲਿਆ ਕੇ ਵਰਤ ਲੈਂਦੇ ਹੋ ਜਾਂ ਘਰ ਦੇ ਵਿੱਚ ਟੁੱਟਿਆ ਸ਼ੀਸ਼ਾ ਰੱਖਦੇ ਹੋ, ਤਾਂ ਇਹ ਦੁੱਖ ਅਤੇ ਅਸ਼ਾਂਤੀ ਨੂੰ ਸੱਦਾ ਦਿੰਦਾ ਹੈ। ਵੈਦਿਕ ਮਾਨਤਾਵਾਂ ਅਨੁਸਾਰ ਟੁੱਟੀਆਂ ਹੋਈਆਂ ਵਸਤੂਆਂ ਦੇ ਵਿੱਚ ਕਿਉਂਕਿ ਉਹਨਾਂ ਦੀ ਸਕਾਰਾਤਮਕ ਊਰਜਾ ਲੀਕ ਹੋ ਚੁੱਕੀ ਹੁੰਦੀ ਹੈ ਤੇ ਉਹਦੇ ਅੰਦਰ ਦਾਖਲ ਹੋ ਗਈ ਨੈਗੇਟਿਵਿਟੀ, ਪੱਕੇ ਤੌਰ ਤੇ ਵਾਸ ਹੋ ਗਿਆ ਉਸ ਲੀਕੇਜ ਤੋਂ। ਟੁੱਟਿਆ ਸ਼ੀਸ਼ਾ ਰਾਹੂ ਦੇ ਪ੍ਰਭਾਵ ਨੂੰ ਵਧਾ ਦੇਗਾ, ਜਿਹਦੇ ਨਾਲ ਘਰ ਦੇ ਵਿੱਚ ਕਲੇਸ਼, ਤਣਾਅ ਤੇ ਵਰਤਕ ਦਾ ਬਰਕਤ ਦਾ ਸੌਰੀ ਨਾਸ਼ ਹੋ ਜਾਏ। ਨੁਕਸਾਨ ਕੀ ਹੈ? ਇਹ ਵਸਤੂਆਂ ਤੁਹਾਡੇ ਘਰ 'ਚ ਅਸ਼ੁਭ ਸ਼ਕਤੀਆਂ ਨੂੰ ਜਗ੍ਹਾ ਦਿੰਦੀਆਂ, ਜਿਹਦੇ ਨਾਲ ਧਨ ਦਾ ਨੁਕਸਾਨ ਹੁੰਦਾ, ਕੰਗਾਲੀ ਆਉਂਦੀ ਹੈ। ਸਿੱਟ ਦਿਓ ਚੀਜ਼ਾਂ, ਬੜੀ ਬੜੀ ਦੇਰ ਰੱਖ ਛੱਡਦੇ ਹਾਂ ਅਸੀਂ, ਟੁੱਟਾ ਨਹੀਂ ਪੂਰਾ, ਕਾਰਨਰ ਹੀ ਟੁੱਟਾ ਸ਼ੀਸ਼ੇ ਦਾ ਰੱਖ ਲਓ, ਕੋਈ ਨਹੀਂ, ਉਹ ਨਹੀਂ, ਤੁਰੰਤ ਸਿੱਟੋ। ਚਾਹ ਦਾ ਕੱਪ ਆ, ਤੁਰੰਤ ਸਿੱਟੋ। ਪੰਜਵੀਂ ਚੀਜ਼ ਕੀ ਹੈ? ਟੁੱਟੇ ਹੋਏ ਸਰੀਰ ਦੇ ਅੰਗ ਵਾਲੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਜਾਂ ਸਟੈਚੂ। ਜੇ ਕਿਤੇ ਕਿਸੇ ਮੂਰਤੀ ਦਾ ਹੱਥ, ਤਲਵਾ, ਨੱਕ, ਉਹਦਾ ਕਰਾਊਨ ਜਾਂ ਫਿਰ ਸਮੁੱਚੀ ਮੂਰਤੀ ਦੀ ਕੋਈ ਸਰੀਰਕ ਹਿੱਸਾ ਟੁੱਟਿਆ ਪਿਆ, ਅੰਗ ਟੁੱਟਿਆ ਪਿਆ, ਤਾਂ ਉਹਦੇ ਵਿੱਚੋਂ ਪ੍ਰਾਣ ਊਰਜਾ ਤਾਂ ਨਿਕਲ ਚੁੱਕੀ ਹੈ। ਅਜਿਹੀ ਮੂਰਤੀ ਘਰ ਦੇ ਵਿੱਚ ਰੁਕਾਵਟ ਪੈਦਾ ਕਰਦੀ ਆ, ਪੈਸਾ ਆ ਕੇ ਫਸ ਜਾਂਦਾ ਤੇ ਪਰਿਵਾਰ 'ਚ ਤਣਾਅ ਵੱਧ ਜਾਂਦਾ। ਰਿਜ਼ਲਟ ਕੀ ਨਿਕਲਣਾ? ਘਰ 'ਚ ਵਾਦ ਵਿਵਾਦ, ਰੁਕਾਵਟਾਂ, ਪੈਸੇ ਦਾ ਨੁਕਸਾਨ ਸ਼ੁਰੂ ਹੋ ਜਾਣਾ। ਸੋ ਤੁਰੰਤ ਅਜਿਹੀਆਂ ਮੂਰਤੀਆਂ ਨੂੰ, ਖੰਡਿਤ ਨੂੰ ਛੱਡ ਦਿਓ, ਡਿਸਪੋਜ਼ ਆਫ ਕਰ ਦਿਓ। ਛੇਵਾਂ ਪੁਆਇੰਟ ਆ, ਜਿਹੜੀ ਚੀਜ਼ ਆ ਉਹ ਕਿਸੇ ਤੋਂ ਮਿਲਿਆ ਤੇਜ਼ਧਾਰ ਹਥਿਆਰ। ਤੇਜ਼ਧਾਰ ਹਥਿਆਰ ਕੀ ਹੈ? ਚਾਕੂ, ਛੁਰੀ, ਬੜਾ ਪਸੰਦ ਆ ਗਈ ਪੁਰਾਣੀ ਤਲਵਾਰ ਕਿ ਇਹ ਐਂਟੀਕ ਪੀਸ ਆ, ਮੈਂ ਆਪਣੇ ਡਰਾਇੰਗ ਰੂਮ 'ਚ ਰੱਖਣਾ ਆ। ਨਾ ਲਿਆਓ, ਨੈਵਰ ਨੈਵਰ। ਕਿਸੇ ਹੋਰ ਦਾ ਵਰਤਿਆ ਧਾਰਦਾਰ ਪੁਰਾਣੀ ਵਸਤੂ। ਇਹਨਾਂ ਦੇ ਵਿੱਚ ਪਤਾ ਕੀ ਹੁੰਦਾ? ਮਾਰੂ ਹਥਿਆਰਾਂ 'ਚ ਯੋਧਾ ਰੁਦਰ ਤਾਕਤ ਹੁੰਦੀ ਹੈ, ਜੋ ਘਰ ਦੀ ਸ਼ਾਂਤੀ ਦੇ ਨਾਲ ਊਰਜਾ ਟਕਰਾਉਂਦੀ ਆ, ਤਾਂ ਇਹ ਚੀਜ਼ਾਂ ਰਣ ਰੁਦਰੀ ਤੱਤ ਲਿਆਉਂਦੀਆਂ। ਵੈਦਿਕ ਵਸਤੂ ਅਨੁਸਾਰ ਇਹ ਤੁਹਾਡੇ ਘਰ ਵਿੱਚ ਗੁੱਸਾ, ਝਗੜੇ, ਵਾਦ ਵਿਵਾਦ ਵਧਾਏਗਾ, ਕਰਜ਼ ਬੋਝ ਬਣੇਗਾ ਤੇ ਕਾਨੂੰਨੀ ਰੁਕਾਵਟਾਂ ਆਉਣਗੀਆਂ ਹੀ ਆਉਣਗੀਆਂ। ਇਹਨਾਂ ਦੇ ਵਿੱਚ ਰੁਦਰ ਤਾਕਤ ਫਸੀ ਹੁੰਦੀ ਆ, ਘਰ ਦੀ ਸ਼ਾਂਤੀ ਦੇ ਨਾਲ ਊਰਜਾ ਟਕਰਾਈ ਹੁੰਦੀ ਆ। ਸੋ ਬਈ ਸਿੰਪਲ ਜਿਹੀ ਗੱਲ ਆ, ਜੇ ਯੁੱਧ ਦੀ ਵਸਤੂ ਘਰ 'ਚ ਆਏਗੀ ਤਾਂ ਤੁਹਾਡਾ ਜੀਵਨ ਵੀ ਯੁੱਧ ਵਾਲਾ ਹੀ ਹੋ ਜਾਣਾ। ਸੱਤਵੀਂ ਚੀਜ਼, ਪਲੀਜ਼ ਧਿਆਨ ਨਾਲ, ਮਰੇ ਹੋਏ ਜੀਵ ਜੰਤੂਆਂ ਨਾਲ ਜੁੜੀਆਂ ਚੀਜ਼ਾਂ। ਕਈ ਤੁਸੀਂ ਤੰਤਰਿਕਾਂ ਕੋਲ ਜਾਂਦੇ ਹੋ, ਉੱਥੋਂ ਇਹ ਚੀਜ਼ਾਂ ਤੁਹਾਨੂੰ ਮਿਲ ਜਾਂਦੀਆਂ, ਤੁਸੀਂ ਲਿਆ ਕੇ ਘਰ ਰੱਖ ਲਈਆਂ। ਖਾਸ ਕਰਕੇ ਉੱਲੂ ਜਾਂ ਕਾਂ ਦਾ ਪੰਖ, ਉੱਲੂ ਦੇ ਨਹੁੰ, ਕਾਂ ਦੇ ਖੰਭ, ਸੱਪ ਦੀ ਖਲ। ਸੱਪ ਦੀ ਖਲ ਦਾ ਤਾਂ ਬਹੁਤ ਪਤਾ ਵੀ ਕੁੰਜ ਲਾਈ ਰੱਖ ਲਓ ਲੋਕਰ 'ਚ, ਬੜਾ ਹੀ ਪੈਸਾ। ਉਹ ਨਹੀਂ, ਇਹਨੂੰ ਡਿਸਪੋਜ਼ ਆਫ ਕਰੋ। ਮਰੇ ਹੋਏ ਜਾਨਵਰਾਂ ਦੀ ਹੱਡੀ ਕੇ ਰੱਖ ਲਓ ਹੱਡੀ, ਬੜਾ ਪੈਸਾ ਆਉਣਾ ਹੈ। ਨਹੀਂ ਜੀ, ਇਹਨਾਂ ਨੂੰ ਵੈਦਿਕ ਗ੍ਰੰਥਾਂ 'ਚ ਅਸੁਰ ਜਾਂ ਰਾਖਸ਼ੀ ਤਾਕਤਾਂ ਦੇ ਸੰਚਾਰਕ ਕਿਹਾ ਗਿਆ। ਇਹਨਾਂ ਦੀ ਊਰਜਾ ਪਿੱਤਰ ਸ਼ਾਂਤੀ 'ਚ ਵਿਘਨ ਪਾਉਂਦੀ ਆ, ਧਨ ਦਾ ਰਿਸਾਵ ਹੋਣ ਲੱਗ ਪੈਂਦਾ ਤੇ ਘਰ ਵਿੱਚ ਡਰ ਤੇ ਚਿੰਤਾਵਾਂ 'ਚ ਵਾਧਾ ਹੁੰਦਾ। ਤੇ ਜੇ ਮੌਤ ਦੀ ਊਰਜਾ ਮਰੀਆਂ ਮ੍ਰਿਤਕ ਚੀਜ਼ਾਂ ਨੂੰ ਘਰ 'ਚ ਰੱਖਦਾ ਕੋਈ? ਜੇ ਲਿਆਉਂਗੇ ਤਾਂ ਫਿਰ ਕੀ ਹੋਣਾ? ਖੁਸ਼ਹਾਲੀ ਚੁੱਪ ਚਪੀਤੇ ਬਾਏ ਬਾਏ ਟਾਟਾ ਕਰਕੇ ਨਾ ਖੁਦ ਬਖੁਦ ਤੁਹਾਡੇ ਗੇਟੋਂ ਹੋ ਜਾਣੀ ਆ ਬਾਹਰ, ਆਵਾਜ਼ਾਂ ਮਾਰਦੇ ਰਹੋ, ਖੁਸ਼ਹਾਲੀ ਵਾਪਸ ਨਹੀਂ ਆਉਣੀ। ਸੋ ਘਰ ਦੀ ਊਰਜਾ ਸ਼ੁੱਧੀ ਦਾ ਮੈਂ rarest to rare, rare to rarest ਉਪਾਅ ਦੱਸਣ ਲੱਗੀ ਹਾਂ। ਸਰਬ ਸਾਂਝਾ ਉਪਾਅ ਹੈ, ਸਾਰੇ ਜਣੇ ਜ਼ਰੂਰ ਕਰਨਗੇ। ਸ਼ਨੀਵਾਰ ਸੰਝ ਵੇਲੇ ਘਰ ਦੇ ਮੁੱਖ ਦਰਵਾਜ਼ੇ ਤੇ ਖੜੇ ਹੋ ਜਾਣਾ। ਇੱਕ ਤੁਸੀਂ ਲੈਣਾ ਅੱਕ ਦਾ ਪੱਤਾ ਜਿਹੜਾ ਸ਼ਵੇਤਾਰਕ ਹੁੰਦਾ, ਤੇ ਇੱਕ ਲੈਣੀ ਹੈ ਤੁਸੀਂ ਕਾਕੜ ਸਿੰਗੀ, ਸੁੱਕੀ ਹੋਵੇ। ਦੋਨਾਂ ਨੂੰ ਬਰਾਬਰ ਮਾਤਰਾ 'ਚ ਲੈ ਕੇ ਅਗਨੀ ਤੇ ਸਾੜਨਾ ਹੈ। ਗੋਟਾ ਲੈ ਲਓ, ਕੋਇਲਾ ਲੈ ਲਓ, ਕੁਛ ਲੈ ਲਓ। ਸਾੜਦੇ ਸਮੇਂ ਮਨ ਵਿੱਚ ਚੁੱਪਚਾਪ ਤਿੰਨ ਵਾਰ ਬੋਲਣਾ, ਘਰ ਦੇ ਦੁੱਖ ਸੜ ਜਾਣ, ਕਿਰਪਾ ਮੇਰੇ ਕਰਤਾਰ ਦੀ ਆਣ। ਘਰ ਦੇ ਦੁੱਖ ਸੜ ਜਾਣ, ਕਿਰਪਾ ਮੇਰੇ ਕਰਤਾਰ ਦੀ ਆਣ। ਫਿਰ ਜਿਹੜੀ ਸੁਆਹ ਬਣਨੀ ਹੈ ਅੱਕ ਦੇ ਪੱਤੇ ਦੀ ਤੇ ਕਾਕੜ ਸਿੰਗੀ ਦੀ, ਉਸ ਨੂੰ ਦਰਵਾਜ਼ੇ ਤੋਂ ਬਾਹਰ ਸਿੱਟ ਦੇਣਾ। ਗੇਟ ਲੈਣਾ ਘਰ ਬੰਦ, ਘਰ ਦੀ ਨੈਗੇਟਿਵਿਟੀ ਤਾਕਤਾਂ ਤੁਰੰਤ ਬਾਹਰ ਚਲੀਆਂ ਜਾਣਗੀਆਂ। ਮੇਰੇ ਪਿਆਰੇ ਡਾਕਟਰ ਤੇਰਾਂ ਕੌਰ ਦੀ ਫੈਮਿਲੀ ਵਾਲੇ ਦਰਸ਼ਕੋ, ਯਾਦ ਰੱਖਣਾ ਤੁਹਾਡਾ ਘਰ ਇੱਕ ਪਵਿੱਤਰ ਸਥਾਨ ਹੈ। ਤੁਹਾਨੂੰ ਇਹਦੀ ਊਰਜਾ ਨੂੰ ਸ਼ੁੱਧ ਰੱਖਣ ਦੀ ਜ਼ਰੂਰਤ ਹੈ। ਘਰ ਦੀ ਊਰਜਾ ਪੋਜ਼ਿਟਿਵ ਆ, ਕੋਈ ਦਿੱਕਤ ਨਹੀਂ ਆਉਣੀ। ਬੱਚਿਆਂ ਦੇ ਵਿਆਹ ਸਮੇਂ ਸਿਰ ਹੋ ਜਾਣਗੇ, ਪੈਸਾ ਸਮੇਂ ਸਿਰ ਆਏਗਾ, ਕੈਰੀਅਰ ਸਮੇਂ ਸਿਰ ਬਣੇਗਾ, ਔਲਾਦ ਸਮੇਂ ਸਿਰ ਹੋ ਜਾਏਗੀ, ਸੋ ਬਿਜ਼ਨਸ ਵਪਾਰ ਠੀਕ ਚੱਲਣਗੇ। ਐਨਰਜੀ ਹੈ ਬਸ, ਸਾਰਾ ਯੂਨੀਵਰਸ ਐਨਰਜੀ ਹੈ। ਜੇ ਬੈਲੈਂਸਡ ਹੈ ਤਾਂ ਸਭ ਕੁਝ ਕੰਮ ਹੋਣਗੇ ਹੀ ਹੋਣਗੇ। ਸੋ ਧਿਆਨ ਰੱਖੋ, ਕਿਸੇ ਦੀ ਵਰਤੀ ਹੋਈ ਵਸਤੂ ਲਿਆਉਣ ਤੋਂ ਪਹਿਲਾਂ ਸੌ ਨਹੀਂ, ਡਾਕਟਰ ਤੇਰਾਂ ਕੌਰ ਕਹਿੰਦੀ ਹਜ਼ਾਰ ਵਾਰ ਸੋਚੋ। ਜੇਕਰ ਕਿਸੇ ਕਾਰਨ ਕੋਈ ਚੀਜ਼ ਲੈਣੀ ਪੈ ਗਈ ਮਜਬੂਰੀ ਵਸ, ਤਾਂ ਉਹਦੇ ਬਦਲੇ ਉਹਨੂੰ ਕੁਝ ਮੁੱਲ ਅਦਾ ਕਰ ਦਿਓ, ਉਹਦੀ ਕੀਮਤ ਦੇ ਦਿਓ, ਭਾਵੇਂ ਮਾਮੂਲੀ ਹੀ ਨਾ ਕਿਉਂ ਹੋਵੇ, ਤਾਂ ਜੋ ਊਰਜਾ ਦਾ ਆਦਾਨ ਪ੍ਰਦਾਨ, ਐਨਰਜੀ ਐਕਸਚੇਂਜ ਪੂਰਾ ਹੋ ਸਕੇ ਤੇ ਤੁਸੀਂ ਉਸ ਦੇ ਕਰਮਾਂ ਦੇ ਭਾਗੀ ਨਾ ਬਣੋ। ਕੀ ਪਤਾ ਦੇਣ ਵਾਲਾ ਚੀਜ਼ ਦਾ ਆਪਣਾ ਐਨਰਜੀ ਕੀ ਹੈ, ਜਿਹਨੇ ਤੁਹਾਨੂੰ ਕੋਈ ਚੀਜ਼ ਦਿੱਤੀ ਹੈ, ਨਹੀਂ ਤੁਹਾਡੇ ਨਾਲ ਮਿਸਮੈਚ ਹੋ ਜਾਣੀ ਐਨਰਜੀ, ਫਿਰ ਜਾਂਦੇ ਲੱਗੋਗੇ। ਸੋ ਜੇ ਤੁਸੀਂ ਇਹਨਾਂ ਚਾਰ ਸੱਤ ਚੀਜ਼ਾਂ ਤੋਂ, ਜੋ ਮੇਨ ਚਾਰ ਤਾਂ ਉੱਪਰਲੀਆਂ ਸੀ, ਉਹ ਜਿਹੜੀਆਂ ਰੇਅਰ ਮਿਲ ਵੀ ਜਾਂਦੀਆਂ ਕਈਆਂ ਦੇ ਘਰਾਂ 'ਚ ਮੈਂ ਦੇਖੀਆਂ ਪਈਆਂ ਹੁੰਦੀਆਂ ਤੇ ਉਹ ਕਢਵਾਉਣੀਆਂ ਪੈਂਦੀਆਂ ਵਾਸਤੂ ਦੇ ਹਿਸਾਬ ਨਾਲ। ਸੋ ਇਹਨਾਂ ਸੱਤ ਚੀਜ਼ਾਂ ਤੋਂ ਕਰੋਗੇ ਪਰਹੇਜ਼ ਤਾਂ ਤੁਹਾਡੇ ਘਰ 'ਚ ਮਾਂ ਲਕਸ਼ਮੀ ਦਾ ਵਾਸਾ ਰਹੇਗਾ, ਕੰਗਾਲੀ ਦਰਵਾਜ਼ੇ ਤੇ ਦਸਤਕ ਨਹੀਂ ਦੇਗੀ। ਜੇ ਵੀਡੀਓ ਲੱਗੀ ਹੈ ਲਾਭਕਾਰੀ, ਗਿਆਨਵਰਧਕ, ਤਾਂ ਵੀਡੀਓ ਨੂੰ ਕਰ ਦਿਓ ਲਾਈਕ। ਲਾਈਕ ਕਰੋਗੇ ਤਾਂ ਸ਼ੇਅਰ ਵੀ ਕਰ ਸਕਦੇ ਹੋ, ਸ਼ੇਅਰ ਕਰ ਦਿਓਗੇ ਤਾਂ ਆਪਣੇ ਵਿਚਾਰ ਕਮੈਂਟ ਦੇ ਰੂਪ 'ਚ ਜ਼ਰੂਰ ਲਿਖੋ, ਮੇਰੇ ਨਾਲ ਗੱਲ ਕਰੋ, ਨਹੀਂ ਤਾਂ ਕਿਸੇ ਧਰਮ ਕਰਮ ਦੀ ਗੱਲ ਕਰ ਲਿਆ ਕਰੋ। ਤਾਂ ਮੇਰੇ ਨਾਲ ਮੇਰੇ ਚੈਨਲ ਡਾਕਟਰ ਤੇਰਾਂ ਕੌਰ ਨੂੰ ਸਬਸਕ੍ਰਾਈਬ ਕਰਕੇ ਹੌਸਲਾ ਵਧਾਓ, ਹਾਈਪ ਬਟਨ ਦੱਬੋ। ਤੁਹਾਡਾ ਸਾਥ ਹੀ ਮੇਰੀ ਤਾਕਤ ਹੈ। ਵੀਡੀਓ ਨੂੰ ਗੌਰ ਨਾਲ ਸੁਣਨਾ। ਜੇ ਤੁਹਾਡੇ ਘਰ 'ਚ ਖੁਦਾ ਨਾ ਖਾਸਤਾ ਇਹ ਸੱਤ ਚੀਜ਼ਾਂ ਪਈਆਂ ਨੇ ਤਾਂ ਬਰਾਏ ਮਿਹਰਬਾਨੀ ਇਹਨਾਂ ਸੱਤਾਂ ਚੀਜ਼ਾਂ ਨੂੰ ਘਰ ਤੋਂ ਦਿਓ ਬਾਹਰ ਕੱਢ, ਕੁਆੜੀਆਂ ਨੂੰ ਚੁਕਾ ਦਿਓ ਕੱਲ੍ਹ ਨੂੰ, ਠੀਕ ਆ, ਛਾਂਟੀ ਕਰ ਲਓ। ਲਾਲਚ ਨਹੀਂ ਕਰੀਦਾ, ਇੰਨੇ ਕੰਜੂਸ ਨਹੀਂ ਬਣੀਦਾ ਕਿ ਤੁਹਾਡਾ ਆਪਣਾ ਨੁਕਸਾਨ ਹੋਈ ਜਾ ਰਿਹਾ ਹੋਵੇ। ਸੋ ਉਹ ਚੀਜ਼ਾਂ ਜੋ ਤੁਹਾਡਾ ਰਸਤਾ ਬੈਰੀਕੇਡ ਬਣ ਕੇ ਰੋਕ ਰਹੀਆਂ, ਉਹਨਾਂ ਸਭ ਰੁਕਾਵਟਾਂ ਨੂੰ ਦੂਰ ਕਰ ਦਿਓ। ਇਹ ਸੱਤ ਚੀਜ਼ਾਂ ਘਰੋਂ ਤੁਰੰਤ ਬਾਹਰ ਕੱਢੋ। ਮਿਲਾਂਗੇ ਕੱਲ੍ਹ ਇੱਕ ਨਵੇਂ ਵਿਸ਼ੇ, ਨਵੀਂ ਵੀਡੀਓ ਨਾਲ। Till then, bye bye.